ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਦੇ ਨਜ਼ਦੀਕੀ ਪੈਂਦੇ ਪਿੰਡ ਰਾਮਗੜ੍ਹ ਵਿਖੇ BSNL company ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਪਿੰਡ ਵਾਸੀਆਂ ਨੂੰ ਫ੍ਰੀ ਇੰਟਰਨੈਟ ਕਨੈਕਸ਼ਨ ਦਿੱਤੇ ਗਏ। ਇਸ ਮੌਕੇ ਸਰਕਾਰ ਵੱਲੋਂ ਦਿੱਤੀ ਇਸ ਸਕੀਮ ਦਾ ਪਿੰਡ ਵਾਸੀਆਂ ਨੇ ਖੂਬ ਲਾਭ ਉਠਾਇਆ। ਇਸ ਮੌਕੇ ਤਿਲਕ ਰਾਜ SDE BSNL Phagwara ਅਤੇ ਕੁਲਵਿੰਦਰ ਚੰਦ JTO BSNL Phagwara ਅਤੇ ਗੁਰਪ੍ਰੀਤ ਸਿੰਘ, ਲਖਵਿੰਦਰ ਕੁਮਾਰ, ਰੋਹਿਤ ਕੁਮਾਰ ਤੋਂ ਇਲਾਵਾ ਪਿੰਡ ਵਾਸੀ ਮੌਜੂਦ ਰਹੇ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ SD BSNL Phagwara ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੈਂ ਤਿਲਕਰਾਜ SD BSNL Phagwara. ਅਸੀਂ ਪਿੰਡਾਂ ਦੇ ਵਿੱਚ ਫ੍ਰੀ ਮਤਲਬ ਇੰਟਰਨੈਟ ਪ੍ਰੋਵਾਈਡ ਕਰਦੇ ਹਾਂ, ਜੋ ਕਿ ਸਰਕਾਰ ਦੀ ਸਕੀਮ ਚੱਲੀ ਆ ਰਹੀ ਆ। ਅਸੀਂ ਫ੍ਰੀ ਮੋਡਮ ਦੇ ਰਹੇ ਹਾਂ ਅਤੇ ਸਾਡੇ ਚੈਨਲ ਪਾਰਟਨਰ ਜਿਹੜੇ ਆ ਆਪਣੇ ਮਿਸਟਰ ਗੁਰਪ੍ਰੀਤ ਸਿੰਘ ਜੀ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਅੱਜ ਰਾਮਗੜ੍ਹ ਆਪਣੇ ਪਿੰਡ ਦੇ ਵਿੱਚ ਅੱਜ ਕਨੋਪੀ ਲਾਈ ਆ। ਅਤੇ ਸਾਡਾ ਮਿਨੀਮਮ ਪਲਾਨ ਜਿਹੜਾ ਹੈਗਾ ਜੀ, ਉਹ 590 ਰੁਪਏ ਹੈਗਾ ਆ। ਉਹਦੇ ਵਿੱਚ 100 Mbps ਦੀ ਸਪੀਡ ਆ ਅਤੇ ਅਨਲਿਮਟਿਡ ਡਾਟਾ ਆ ਅਤੇ ਅਨਲਿਮਟਿਡ ਵੋਇਸ ਹੈਗੀ ਆ ਅਤੇ ਇਹਦਾ ਹੋਰ ਕੋਈ ਵਾਧੂ ਚਾਰਜ ਨਹੀਂ ਲਿਆ ਜਾਵੇਗਾ। ਅਤੇ BSNL ਆਪਣੀ ਤੁਹਾਡੀ ਇੱਕ ਸਰਕਾਰੀ ਕੰਪਨੀ ਆ ਅਤੇ ਅਸੀਂ ਤੁਹਾਡੇ ਸਹਿਯੋਗ ਦੀ ਕਰਦੇ ਹੈਗੇ ਹਾਂ ਅਤੇ ਤੁਹਾਡੇ ਸਹਿਯੋਗ ਦੀ ਸਾਨੂੰ ਲੋੜ ਆ ਅਤੇ ਵੱਧ ਤੋਂ ਵੱਧ ਆਪਣੀ ਆ ਕੇ ਬੁਕਿੰਗ ਕਰਵਾਓ ਰਾਮਗੜ੍ਹ ਪਿੰਡ ਦੇ ਵਿੱਚ। ਅਤੇ ਮਿਨੀਮਮ ਪਲਾਨ ਸਾਡਾ ਹੈਗਾ 590 ਰੁਪਈਏ, ਹੋਰ ਕੋਈ ਵਾਧੂ ਚਾਰਜ ਨਹੀਂ ਹੈਗਾ ਜੀ।